ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਪਰਮਜੀਤ ਸਿੰਘ। ਤੇ ਯਾਰ ਗਰਮੀ ਬਹੁਤ ਹੈ ਅੱਜ, ਹੁੰਮ ਬਹੁਤ ਹੋਇਆ ਪਿਆ ਆ। ਭਾਵੇਂ ਸੂਰਜ ਨਿਕਲਿਆ ਪਰ ਬੜੇ ਮੰਦੇ ਹਾਲ ਆ, ਐਨ ਨਹਾਤੇ ਪਏ ਆ ਤਾਂ ਪਾਣੀ ਚੋਂ ਨਿਕਲ ਆਏ ਹੁੰਦੇ ਆ। ਤੇ ਆਪਾਂ ਖੜੇ ਆ ਪਿੰਡ ਭਾਰਦਵਾਜੀਆਂ, ਨਵਾਂ ਪ੍ਰੋਜੈਕਟ ਆਪਣਾ, ਤੇ ਅੱਜ ਪੈਣਾ ਲੈਂਟਰ। ਸੋ ਰਾਤ ਵੀ ਆਏ ਸੀਗੇ ਪਾਈਪਿੰਗ ਕਰਨ, ਪਰ ਰਾਤੀ ਕੁਛ ਇਦਾਂ ਦਾ ਹੋ ਗਿਆ ਕਿ ਜਿਹੜੇ ਪਾਈਪ ਸੀਗੇ ਇਹ ਪ੍ਰਿੰਸ ਕੰਪਨੀ ਦੇ ਆ, ਪਰ ਪਾਈਪ ਬਹੁਤ ਜ਼ਿਆਦਾ ਮਾੜੇ ਹੋਣ ਕਰਕੇ ਆਪਾਂ ਕੰਮ ਛੱਡਤਾ। ਦੇਖੋ ਹੁਣ ਨਾ ਪਾਈਪ ਅਸੀਂ ਕੱਢ ਰਹੇ ਆ, ਕਿਉਂਕਿ ਪਾਈਪਾਂ ਦੇ ਹਾਲਾਤ ਇੰਨੇ ਮਾੜੇ ਸੀਗੇ। ਆਹ ਦੇਖੋ, ਇਦਾਂ ਬੈਂਡ ਹੋ ਜਾਂਦੇ ਆ। ਆਹ ਲਓ, ਆਹ ਦੇਖੋ ਜਿੱਥੇ ਪੈਰ ਰੱਖਦੇ ਸੀ। ਤੇ ਜਿਹੜਾ ਹੁਣ ਪਾਈਪ ਆਇਆ ਆਪਣੇ ਕੋਲ, ਆਹ ਦੇਖੋ ਆਹ ਪਾਈਪ ਆ, ਤੇ ਇਹ ਤੇ ਜਦੋਂ ਭਾਰ ਪਾ ਰਹੇ ਆ ਪੂਰਾ, ਆਹ ਲਓ, ਆਹ ਲਓ, ਇਹ ਇਦਾਂ ਇੰਨਾ ਕੁ ਬੈਂਡ ਹੁੰਦਾ ਪੂਰੇ ਭਾਰ ਨਾਲ, ਤੇ ਇਹ ਆਪਣੀ ਜਗ੍ਹਾ ਤੇ ਆ ਜਾਣਾ ਆ। ਤੇ ਆ ਬਾਈ ਨਾਲ ਆਇਆ ਸਾਡੇ ਅੱਜ। ਹਾਂਜੀ ਜਨਾਬ, ਹੈਲੋ ਬੂਟਾ ਜੀ। ਇਹ ਬੂਟਾ ਜੀ ਆਪਣੇ ਆਏ ਆ ਦੀਵਾਲੀ ਤੋਂ। ਤੇ ਇੱਧਰ ਬਾਈ ਹੁਣੀ ਲੱਗੇ ਆ ਮਿਸਤਰੀ। ਤੇ ਬੱਦਲਵਾਈ ਪੂਰਾ ਹੋਇਆ ਆ ਦੇਖੋ, ਪਰ ਹੁੰਮ ਬਹੁਤ ਜ਼ਿਆਦਾ ਆ। ਤੇ ਰਾਤੀ ਵੀ ਵੀਡੀਓ ਬਣਾਈ ਸੀ, ਇਹ ਓਨਰ ਜਿਹੜਾ ਆ ਦੁਕਾਨ ਜਿੱਥੋਂ ਸਮਾਨ ਆਇਆ ਉਹ ਵੀ ਆਇਆ ਸੀ, ਪਰ ਚਲੋ ਆਪਾਂ ਕਿਸੇ ਨੂੰ ਨਹੀਂ ਕਹਿੰਦੇ, ਠੀਕ ਆ। ਉਹ ਕਹਿੰਦਾ ਸੀ ਪੈਪ ਬਹੁਤ ਵਧੀਆ, ਪਰ ਪੈਪ ਮਾਲਕਾਂ ਨੇ ਚੇਂਜ ਕਰਾਤੇ ਆ, ਓਕੇ ਆ। ਆਪਾਂ ਉਹ ਵੀਡੀਓ ਨਹੀਂ ਪਾ ਰਹੇ, ਬਹੁਤ ਗੱਲਾਂ ਬਾਤਾਂ ਹੋਈਆਂ, ਉਹ ਮਹਾਰਾਜ ਦੇਖਣਗੇ। ਤੇ ਆਪਾਂ ਪਾਈਪਿੰਗ ਸ਼ੁਰੂ ਹੋ ਗਈ ਆ ਆਪਣੀ। ਆਹ ਦੇਖੋ ਪਿੱਛੇ ਬੈੱਡਰੂਮ ਆ ਜੀ, ਉਹਦੇ ਨਾਲ ਇੱਥੇ ਸਟੋਰ ਆਉਣਾ ਆ। ਆਹ ਲੌਬੀ ਆ ਗਈ ਤੇ ਇੱਧਰ ਆਉਣੀ ਕਿਚਨ ਆ ਫੈਨ ਬਾਕਸ ਤੇ। ਤੇ ਆਹ ਆ ਗਿਆ ਜੀ ਪੋਰਚ, ਬਾਹਰਲਾ ਏਰੀਆ। ਇਹਦੇ ਬਾਹਰ ਇੱਥੇ ਇੱਕ ਬਾਥਰੂਮ ਆ, ਨਾਲ ਪੌੜੀਆਂ ਚੜ੍ਹ ਆਉਣੀਆਂ ਤੇ ਆਹ ਸਾਰਾ ਓਪਨ ਏਰੀਆ ਗੱਡੀ ਖੜੀ ਕਰਨ ਲਈ। ਤੇ ਕਰ ਰਹੇ ਆ ਪਾਈਪਿੰਗ। ਇੱਧਰ ਮਿਸਤਰੀ ਸਾਹਿਬ ਕੀ ਹਾਲ ਆ? ਇੱਧਰ ਸਾਡੇ ਮਿਸਤਰੀ ਹੁਣੀ ਲੱਗੇ ਆ। ਹੋਰ ਫੇਰ ਚੱਕੀ ਜਾਂਦੇ ਆ ਸਰੀਆ? ਲਹੂ ਪੀਤਾ ਤੁਸੀਂ ਹੈਂ ਸਾਡਾ, ਦੇਖ ਲੈ ਕਹਿੰਦੇ ਅੱਜ ਹੀ ਲੈਂਟਰ ਪਾਉਣਾ ਆ। ਹੋਰ ਕੀ ਹਾਲ ਚਾਲ ਆ? ਪੀ ਲਾ, ਪੀ ਲਾ ਪਾਣੀ ਭਰਾ, ਸਿਰ 'ਚ ਵੀ ਪਾ ਲਾ ਮਾੜਾ ਜਿਹਾ। ਹੋਰ ਠੇਕੇਦਾਰ, ਕਿਹੜਾ ਪਿੰਡ ਆਪਣਾ?
ਧਾਲੀਵਾਲ ਭਾਈ।
ਧਾਲੀਵਾਲ ਤੋਂ ਬਾਈ, ਕੀ ਨਾਮ ਵੀਰੇ ਆਪਣਾ?
ਸਾਗਰ।
ਇਹ ਸਾਗਰ ਬਾਈ ਆਪਣਾ ਧਾਲੀਵਾਲ ਤੋਂ, ਠੇਕੇਦਾਰ ਇਹੀ ਆ। ਤੁਸੀਂ ਨਾ ਠੇਕੇਦਾਰ? ਹਾਂ ਹਾਂ ਹਾਂ, ਬਿਲਕੁਲ ਯਾਰ। ਤੇ ਤੁਹਾਨੂੰ ਤਿਆਰ ਕਰਕੇ ਸਾਰਾ ਦਿਖਾਉਂਦੇ ਆ। ਤੇ ਹਾਲ ਤੁਹਾਨੂੰ ਦੱਸਿਆ ਕਿ ਇਹੋ ਜਿਹੇ ਹੋਏ ਆ ਕਿ ਜਿੱਦਾਂ ਆਪਾਂ ਹੁਣੀ ਚੜ੍ਹੇ ਚੋਂ ਵੜ ਕੇ ਨਿਕਲ ਕੇ ਆਏ ਹੁੰਦੇ। ਕਿਉਂ ਸਾਗਰ ਸਾਹਿਬ?
ਹਾਂਜੀ, ਹਾਂਜੀ।
ਕਿੱਦਾਂ ਗਰਮੀ ਦਾ ਪੂਰਾ ਨਜ਼ਾਰਾ ਆ?
ਪੂਰਾ ਨਜ਼ਾਰਾ।
ਹੈਂ?
ਪੂਰਾ ਨਜ਼ਾਰਾ।
ਇਹ ਗੋਰੇ ਇਦਾਂ ਗਰਮੀ 'ਚ ਬੀਚ 'ਚ ਜਾ ਕੇ ਲੰਮੇ ਪੈਂਦੇ ਆ, ਸੋ ਆਪਾਂ ਕੰਮ ਤੇ ਲੰਮੇ ਪਏ ਹੋਏ ਆ, ਹਨਾ, ਇਦਾਂ ਹੀ ਆ। ਤੇ ਨਾਲ ਗੁਰਦੁਆਰਾ ਸਾਹਿਬ ਮਹਾਰਾਜ ਦੀ ਛਤਰ ਛਾਇਆ ਹੇਠ ਕਰ ਰਹੇ ਆ ਕੰਮ, ਤੇ ਹਲਕੀ ਹਲਕੀ ਹਵਾ ਚਾਲੂ ਹੋ ਗਈ ਆ। ਬਾਬੇ ਨੇ ਵੀ ਕਿਹਾ ਕਿ ਮੈਂ ਵੀ ਹੁਣ ਚਲਾਈ ਦਵਾਂ ਹਵਾ, ਵਲੌਗ ਬਣਦਾ ਆ।
ਵਾਕਈ ਸਹੀ ਗੱਲ।
ਤੇ ਉਹ ਕਰਦੇ ਗੱਲਾਂ ਬਾਤਾਂ ਨਾਲ ਨਾਲ, ਤੇ ਆਪਾਂ ਕਰ ਲਈਏ ਕੰਮ ਜਿਹੜਾ ਹੈਗਾ ਆ ਜਲਦੀ ਜਲਦੀ। ਲੈਂਟਰ ਦੀ ਪੂਰੀ ਤਿਆਰੀ ਆ ਜੀ। ਲਓ ਜੀ, ਬਾਬੇ ਨੇ ਥੋੜੀ ਜਿਹੀ ਕਰਤੀ ਕਿਰਪਾ ਤੇ ਹਵਾ ਚੱਲਣ ਲੱਗ ਪਈ ਆ, ਨਿਸ਼ਾਨ ਸਾਹਿਬ ਝੂਲ ਰਹੇ ਲਾਗੇ। ਤੇ ਇੱਧਰ ਮਾਤਾ ਜੀ, ਮਾਤਾ ਜੀ ਵਧਾਈਆਂ ਫੇਰ, ਅੱਜ ਲੈਂਟਰ ਪੈ ਰਿਹਾ ਹੈ।
ਇਹ ਇਹਨਾਂ ਨੂੰ ਮਹਾਰਾਜ ਨੇ ਕੀਤੀ ਬਖਸ਼ਿਸ਼ ਤੇ ਅੱਜ ਘਰ ਬਣ ਰਿਹਾ ਆ। ਤੇ ਚੈੱਕਰ ਸਾਹਿਬ ਚੈੱਕ ਕਰ ਰਹੇ ਆ ਉੱਪਰ ਕੰਮ ਕਿੱਦਾਂ ਹੋ ਰਿਹਾ। ਕਿਉਂ ਸਾਗਰ ਸਾਹਿਬ? ਤੇ ਇੱਕ ਯਾਰ ਤੁਹਾਨੂੰ ਹੋਰ ਬੰਦਾ ਮਿਲਾਉਣ ਲੱਗੇ ਆ, ਸਾਗਰ ਦੀ ਵਹੁਟੀ, ਜਿਹੜਾ ਤੁਸੀਂ ਗਾਣਾ ਸੁਣਿਆ ਬਹੁਤ ਮਸ਼ਹੂਰ ਹੋਇਆ, ਉਹ ਇਹਦੀ ਵਹੁਟੀ ਆ, ਸਾਗਰ ਆ। ਇਹ ਬੰਦਾ ਦੇਖ ਲਓ। ਹਾਂ ਬਾਈ ਸਾਗਰ ਸਾਹਿਬ, ਦਰਸ਼ਨ ਦਿਓ ਯਾਰ, ਐ ਨਾ ਕਰੋ ਹੁਣ, ਤੁਸੀਂ ਮਸ਼ਹੂਰ ਹੋ ਗਏ। ਉਹ ਠੇਕੇਦਾਰ ਸਾਗਰ ਇਹਦਾ ਨਾਮ। ਤੇ ਉਹ ਭਾਬੀ ਹੁਣਾਂ ਨੇ ਇੰਡੀਕਾ ਸਿੱਖੀ ਸੀ, ਸੋ ਖੂਬ ਕਮਾਈ ਜੰਡਿਆਲੇ ਵਿੱਚ। ਇਹ ਆ ਸਾਡਾ ਵੀਰ। ਹੋਰ ਹੁਣ ਇੰਡੀਕਾ ਠੀਕ ਹੈ ਭਾਜੀ?
ਵਧੀਆ, ਵਧੀਆ ਭਾਜੀ।
ਇੰਡੀਕਾ ਨਹੀਂ ਹੈਗੀ ਆਪਣੇ ਕੋਲ ਕਿ ਵੇਚਤੀ?
ਇੰਡੀਕਾ ਵੇਚ
ਭਾਜੀ ਹੁਣੀ ਕਹਿੰਦੇ ਇੰਡੀਕਾ ਵੇਚਤੀ ਆ। ਤੇ ਹੁਣ ਕਿਹੜੀ ਗੱਡੀ ਲੈਣੀ ਫੇਰ ਹੁਣ?
ਹੁਣ ਭਾਜੀ, ਹੁਣ ਨਹੀਂ ਕੋਈ ਗੱਡੀ ਲੈਣੀ।
ਨਹੀਂ ਲੈਣੀ?
ਜੈਨ ਪਈ ਆ।
ਜੈਨ ਹੈਗੀ ਆ। ਫੇਰ ਹੁਣ ਨਵਾਂ ਗਾਣਾ ਕਿਹੜਾ ਆ ਰਿਹਾ ਆ? ਸਾਗਰ ਦੀ ਵਹੁਟੀ ਦੀ ਜੈਨ ਚਲਾ। ਠੀਕ ਆ ਜੀ, ਇਹ ਆਪਣੇ ਬਾਈ ਹੁਣੀ ਆ। ਤੇ ਇਹ ਆਪਣਾ ਅੱਧਾ ਕੁ ਕੰਮ ਹੋ ਗਿਆ ਜੀ। ਆ ਦੇਖੋ, ਬੂਟਾ ਬਾਈ ਲੱਗਾ ਆ ਤੇ ਆਹ ਚੀਜ਼ ਆਪਣਾ ਏਰੀਆ ਰਹਿ ਗਿਆ, ਨਾਲ ਨਾਲ ਬਣਾਈ ਹੋ ਰਹੀ। ਮੇਨਾਂ ਹਲੇ ਪਾਉਣ ਵਾਲੀਆਂ ਆ, ਮੇਨਾਂ ਸਾਰੀਆਂ ਆਉਣਗੀਆਂ ਆਪਣੀਆਂ ਇੱਥੇ। ਤੇ ਕੈਮਰੇ ਦਾ ਜਿਹੜਾ ਪਾਈਪ ਆ, ਉਹ ਵੀ ਪਾਉਣ ਵਾਲਾ ਆ। ਹਾਂਜੀ, ਆਹ ਆਪਣੇ ਬਾਈ ਹੁਣੀ ਪਰਦੇਸਾਂ ਵਿੱਚ ਕਮਾਈ ਕਰ ਰਹੇ ਆ। ਹਾਂਜੀ, ਕੀ ਹਾਲ ਚਾਲ ਹੈ ਜੀ?
ਵਧੀਆ, ਵਧੀਆ ਜੀ, ਵਧੀਆ, ਠੀਕ ਠਾਕ, ਤੁਸੀਂ ਸੁਣਾਓ?
ਬਹੁਤ ਵਧੀਆ ਭਾਜੀ, ਤੁਸੀਂ ਸੁਣਾਓ?
ਹੋਰ ਕਿੱਦਾਂ ਕੰਮ ਕਾਰ?
ਕੰਮ ਕਾਰ ਵਧੀਆ ਭਾਜੀ। ਇੱਕ ਮਿੰਟ, ਕਿੱਥੇ ਗਏ?
ਵਧੀਆ ਜੀ, ਵਧੀਆ।
ਤੁਸੀਂ ਲਾਈਟ ਚ ਆਓ ਭਾਜੀ ਮਾੜਾ ਜਿਹਾ। ਬੜੇ ਹਨੇਰੇ ਚ ਫਸੇ ਹੋ, ਕਿੱਥੇ ਆ?
ਬਸ ਆ ਗਿਆ ਲਾਈਟ 'ਚ।
ਹਾਂ, ਆਹ ਆ ਗਏ ਬਾਈ ਹੁਣੀ, ਆਹ ਆ ਗਏ ਬਾਈ ਹੁਣੀ ਲਾਈਟ ਦੇ ਵਿੱਚ। ਤੇ ਇਹ ਕਰ ਰਹੇ ਪਰਦੇਸਾਂ ਵਿੱਚ ਕਮਾਈ। ਤੇ ਬਾਈ ਹੁਣਾਂ ਦੀ ਫੋਟੋ ਜ਼ਰੂਰ ਲਾਵਾਂਗੇ, ਕਮਾਈ ਭਾਗ ਲੱਗਣ। ਹੋਰ ਬਾਈ ਜੀ, ਵਧਾਈਆਂ ਬਹੁਤ ਬਹੁਤ।
ਤੁਹਾਨੂੰ ਵੀ ਵਧਾਈਆਂ ਜੀ, ਸਵਾ ਵਧਾਈਆਂ।
ਲੈਂਟਰ ਪੈ ਰਿਹਾ, ਮਹਾਰਾਜ ਬੜੀ ਔਖੇ ਘਰ ਬਖਸ਼ਦੇ ਅੱਜ ਕੱਲ੍ਹ। ਤੇ ਚਲੋ ਠੀਕ ਆ, ਆ ਲਓ, ਕਰ ਲਓ ਭੈਣ ਹੁਣਾਂ ਨਾਲ ਗੱਲ ਨਾ। ਆ ਲਓ, ਆ ਲਓ ਭਾਜੀ। ਲਓ ਜੀ, ਮਸ਼ੀਨ ਵਾਲੇ ਪਹੁੰਚ ਚੁੱਕੇ ਆ, ਮਸ਼ੀਨ ਸੈੱਟ ਕਰੀ ਜਾਂਦੇ, ਰੇਹੜੀਆਂ ਆ ਗਈਆਂ ਵੱਡੀਆਂ ਵੱਡੀਆਂ। ਤੇ ਆਪਣਾ ਕੰਮ ਵੀ ਮੇਨਾਂ ਤੇ ਪਹੁੰਚ ਗਿਆ, ਮੇਨਾਂ ਪਾਉਣ ਲੱਗੇ ਆ। ਇੱਧਰ ਸਾਡੇ ਸਰਦਾਰ ਸਾਹਿਬ, ਸਰਦਾਰ ਸਾਹਿਬ, ਅੰਕਲ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕੀ ਹਾਲ ਚਾਲ ਆ?
ਬਹੁਤ ਵਧੀਆ।
ਵਧਾਈਆਂ ਕਹਿੰਦੇ ਬਹੁਤ ਬਹੁਤ ਹੋਈਆਂ ਅੱਜ ਫੇਰ।
ਵਧਾਈਆਂ ਜੀ।
ਕਿਆ ਬਾਤ ਹੈ।
ਸਵਾ ਵਧਾਈਆਂ।
ਹੋਰ ਸੁਣਾਓ?
ਬਾਬੇ ਨਾਨਕ ਦੀ ਕਿਰਪਾ ਜੀ।
ਨਹੀਂ, ਬਿਲਕੁਲ ਕਿਰਪਾ ਚਾਹੀਦੀ ਆ। ਤੇ ਇਹ ਅੰਕਲ ਜੀ ਆ ਸਾਡੇ, ਤੇ ਇਹ ਚੈੱਕ ਕਰਨ ਆਏ ਕਿ ਸਾਡੀ ਆਂਟੀ ਚੈੱਕ ਕਰਨ ਆਈ ਸੀ, ਹੁਣ ਸਾਡੇ ਅੰਕਲ ਜੀ ਆਏ ਵੱਡੇ ਫੋਰਮੈਨ, ਤੇ ਚੈੱਕ ਕਰ ਰਹੇ ਉੱਪਰ ਦਾ ਕੰਮ ਕਾਰ। ਤੇ ਆਪਣਾ ਕੰਮ ਆ, ਮੇਨਾਂ ਪਾਉਣ ਲੱਗੇ ਆਂ ਆਪਾਂ, ਨਾਲੇ ਪਾਉਣ ਲੱਗੇ ਆਂ ਆਪਾਂ ਕੈਮਰੇ ਦੀਆਂ ਵਾਇਰਾਂ। ਸੋ ਨਾਲ ਨਾਲ ਚੱਲੀ ਜਾਂਦਾ ਕੰਮ ਕਾਰ। ਹਵਾ ਫੇਰ ਬੰਦ ਹੋ ਗਈ ਆ, ਚੱਲਦੀ ਆ ਪਰ ਲੱਗਦੀ ਨਹੀਂ ਆ। ਦੇਖ ਲਓ, ਪੱਤੇ ਮਾੜੇ ਮਾੜੇ ਹਿੱਲ ਰਹੇ ਆ। ਤੇ ਕਰ ਲਈਏ ਕੰਮ, ਲੈਂਟਰ ਪਵਾਉਣਾ ਸ਼ੁਰੂ ਕਰ ਲਈਏ, ਫੇਰ ਤੁਹਾਨੂੰ ਸਾਰੇ ਲੈਂਟਰ ਦੀ ਕਾਰਵਾਈ ਦਿਖਾਉਂਦੇ ਆ। ਕਿਉਂ ਅੰਕਲ ਜੀ? ਓਕੇ ਜੀ। ਆਪਣਾ ਕੰਮ ਵੀ ਨੇੜੇ ਤੇੜੇ ਹੋ ਗਿਆ ਆ, ਅਖਬਾਰ ਰੱਖਣ ਲੱਗੇ ਆ। ਇੱਥੇ ਗ੍ਰੰਥੀ ਸਿੰਘ ਜੀ ਆ ਗਏ ਆ, ਅਰਦਾਸ ਬੇਨਤੀ ਕਰ ਰਹੇ ਆ, ਮਹਾਰਾਜ ਕੋਲ ਆਗਿਆ ਤੇ ਸ਼ੁਕਰਾਨਾ ਕਿ ਅੰਗ ਸੰਗ ਸਹਾਈ ਹੋ ਕੇ ਮਹਾਰਾਜ ਸੋਹਣੇ ਸੋਹਣੇ ਲੈਂਟਰ ਪਾਉਣ ਮਕਾਨਾਂ ਦੇ। ਸੋ ਅਰਦਾਸ ਬੇਨਤੀ ਕਰਾ ਕੇ, ਕਿਉਂਕਿ ਮੀਂਹ ਵੀ ਦੇਖੋ ਐਨ ਸਿਰੇ ਤੇ ਆ ਤੇ ਮਹਾਰਾਜ ਦੀ ਕਿਰਪਾ ਜਿਹੜਾ ਮੀਂਹ ਰੁਕਿਆ ਹੋਇਆ ਆ।
ਤੇ ਬੁਰੇ ਹਾਲ ਆ, ਆਪਾਂ ਹੋਏ ਆ ਇਸ ਵੇਲੇ ਕੱਪੜਿਆਂ ਤੋਂ ਬਾਹਰ, ਟੀ-ਸ਼ਰਟ ਲਾਹ ਕੇ ਉਹ ਟੰਗਤੀ ਆ ਦੁਬਈ ਵਾਂਗੂ ਨਿਚੋੜ ਕੇ ਪਾਣੀ ਦੀ। ਆਹ ਦੇਖ ਲਓ ਪਾਣੀ ਨਿਚੜਿਆ। ਤੇ ਹੁਣ ਬਾਕੀ ਦੀ ਕਾਰਵਾਈ ਪਾ ਲਈਏ ਤੇ ਲੈਂਟਰ ਕਰਾਈਏ ਸਟਾਰਟ, ਕਿਉਂਕਿ ਆਪਣਾ ਕੰਮ ਹਲੇ ਰਹਿੰਦਾ ਆ ਜੀ। ਲੈਂਟਰ ਉੱਪਰ ਸ਼ੁਰੂ ਹੋ ਗਿਆ ਆਪਣਾ, ਹੋ ਗਿਆ ਸੀ ਬੁਰਾ ਹਾਲ, ਆਪਾਂ ਆ ਗਏ ਥੱਲੇ। ਤੇ ਇੱਧਰ ਹਾਂਜੀ ਡੱਬੇ ਲੈ ਕੇ ਇੱਧਰ ਆਂਟੀ ਜੀ ਤੁਰੇ ਜਾਂਦੇ ਕਿੱਦਾਂ ਆ? ਡੱਬੇ ਲੈ ਕੇ ਚੱਲ, ਆ ਡੱਬੇ ਲੈ ਕੇ ਚੱਲ ਵੀ ਚੱਲੇ ਆ, ਲੈਂਟਰ ਪਿਆ ਨਹੀਂ ਹਲੇ। ਡੱਬੇ ਪਹਿਲੇ ਲੈ ਚੱਲੇ, ਲੈਂਟਰ ਤਾਂ ਪਿਆ ਨਹੀਂ ਹਲੇ।
ਪਹਿਲਾਂ ਜਾਣ ਵਾਲੇ ਆ ਤੇ ਪਹਿਲਾਂ ਹੀ ਜਾਣਾ।
ਏਦਾਂ ਥੋੜ੍ਹਾ ਹੁੰਦੀ, ਲੈਂਟਰ ਪਵਾ ਕੇ ਜਾਈਦਾ ਆ।
ਰੋਕਦੇ ਨਹੀਂ ਨਾ ਹੁਣ।
ਇੱਧਰ ਆਂਟੀ ਦੀਆਂ ਸਹੇਲੀਆਂ ਸਹੂਲੀਆਂ ਸਾਰੀਆਂ ਆਈਆਂ ਬੈਠੀਆਂ ਪਿੰਡ ਚੋਂ। ਆਂਟੀ, ਸਹੇਲੀਆਂ ਸਾਰੀਆਂ? ਲਓ ਜੀ, ਇਹ ਸਾਰੀਆਂ ਭੈਣਾਂ ਆਂਟੀ ਦੀਆਂ ਸਪੋਰਟ ਕਰਨ ਆਈਆਂ, ਲੈਂਟਰ ਪਾਉਂਦੀਆਂ ਸੀਗੀਆਂ। ਫਿਰ ਇੱਥੇ ਬੈਠੇ ਸਾਰੇ ਜਣੇ। ਅੱਛਾ ਜੀ, ਪੂਰੀਆਂ ਵੇਲਣ ਲੱਗੇ। ਲਓ ਜੀ, ਇਹ ਲੰਗਰ ਪ੍ਰਸ਼ਾਦਾ ਤਿਆਰ ਕਰਨ ਆਈਆਂ ਸਾਡੀਆਂ ਬੀਬੀਆਂ ਭੈਣਾਂ। ਹਾਂਜੀ, ਗਰਮੀ ਨੇ ਇੰਨਾ ਬੁਰਾ ਹਾਲ ਹੋਇਆ ਕਿ ਟੀ-ਸ਼ਰਟ ਲਾਹ ਕੇ ਨਿਚੋੜਨੀ ਪਈ ਤੇ ਬੂਟਾਂ ਵਿੱਚ ਪਾਣੀ ਪਹੁੰਚਿਆ ਹੋਇਆ ਆ ਤੇ ਚੱਕਰ ਲੱਗ ਪਏ ਸੀ ਆਉਣ ਆਪਾਂ ਨੂੰ। ਆਪਾਂ ਚੱਲਦੇ ਉੱਤੇ ਤੇ ਤੁਹਾਨੂੰ ਦਿਖਾਉਂਦੇ ਆ, ਲੈਂਟਰ ਪੈ ਰਿਹਾ, ਸਟਾਰਟ ਹੋ ਚੁੱਕਾ ਸੀਗਾ। ਤੇ ਆਹ ਦੇਖੋ ਮਸ਼ੀਨ ਵਾਲੇ ਬਾਈ ਲੱਗੇ ਹੋਏ ਆ ਦੂਰੋਂ ਦੂਰ। ਇੰਨੀ ਗਰਮੀ ਦੇ ਵਿੱਚ ਲੈਂਟਰ ਪਾਉਣਾ ਕਿਹੜਾ ਸੌਖਾ ਪਿਆ ਆ। ਕਿੱਦਾਂ ਬਾਈ ਜੀ, ਠੀਕ ਆ? ਆਹ ਦੇਖ ਲਓ ਬਾਈ ਹੋਣੀ ਲੱਗੇ ਹੋਏ ਆ, ਬਹੁਤ ਬੁਰਾ ਹਾਲ ਆ, ਹੈਂ। ਸਹੀ ਆ, ਸਹੀ ਆ। ਤੇ ਆਪਾਂ ਲਓ ਜੀ, ਆਹ ਪੌੜੀਆਂ ਆ ਗਈਆਂ ਆਪਣੀਆਂ। ਇੱਧਰ ਸਾਗਰ ਸਾਹਿਬ, ਹਾਂਜੀ। ਲਓ ਜੀ।
ਦੋਸਤੋ, ਕੀ ਹਾਲ ਚਾਲ ਆ ਦੋਸਤੋ?
ਹਾਂ ਦੋਸਤੋ, ਬਹੁਤ ਵਧੀਆ। ਤੇ ਆ ਇੱਧਰੋਂ ਲੈਂਟਰ ਪਾਉਣਾ ਸ਼ੁਰੂ ਕੀਤਾ ਬਾਈ ਉਹਨਾਂ ਨੇ। ਇੱਧਰੋਂ ਪਿੱਛੇ ਨੂੰ ਜਾਈ ਜਾਣਾ, ਇੱਧਰ ਪਿੱਛੇ ਜਾਣਾ ਇੱਦਾਂ।
ਹਾਂਜੀ, ਹਾਂਜੀ, ਹਾਂਜੀ।
ਠੀਕ ਆ।
ਥੋੜ੍ਹੇ ਟਾਈਮ ਦੇ ਤੁਹਾਡੇ ਕੋਲ ਸੋਨੂ ਸੀਤੋ ਵਾਲਿਆਂ ਪਹੁੰਚ ਜਾਣਾ।
ਲਓ ਜੀ, ਆ ਸਾਗਰ ਸਾਹਿਬ ਕਹਿ ਰਹੇ ਸੋਨੂ ਸੀਤੋ ਵਾਲਾ ਵੀ ਆ ਰਿਹਾ ਆ, ਉਹਦਾ ਖੁੱਲ੍ਹਾ ਅਖਾੜਾ ਲਾਇਆ ਜਾਊਗਾ, ਹੈਂ। ਹਾਂ, ਅੱਛਾ, ਲੈਂਟਰ ਪਾਉਣ ਆ ਰਿਹਾ ਹੈ। ਲਓ ਜੀ, ਆਪਣਾ ਐਨ ਰੈਡੀ ਆ ਕੰਮ, ਆਪਾਂ ਹੁਣ ਵਿਹਲੇ ਆ। ਸੋ ਦੇਖੋ ਬਈ, ਜਿਹੜੀ ਲੰਗਰਾਂ ਦੀ ਪ੍ਰਥਾ ਨਾ, ਇਹ ਪੰਜਾਬੀਆਂ ਦੇ ਹਿੱਸੇ, ਸਿੱਖਾਂ ਦੇ ਹਿੱਸੇ ਆਈ ਆ। ਤੇ ਲੈਂਟਰ ਵਾਲੇ ਘਰ ਪੱਕਾ ਪ੍ਰਸ਼ਾਦਾ ਤਿਆਰ ਹੁੰਦਾ ਤੇ ਇੱਧਰ ਵੀ ਪੂਰੀਆਂ ਤਿਆਰ ਹੋਣ ਲੱਗ ਪਈਆਂ। ਕਿਉਂ ਜੀ? ਆਹ ਦੇਖ ਲਓ। ਆਹ ਜੀ। ਮਾਤਾ ਬੈਠੀ ਚੌਧਰੀ ਬਣ ਕੇ ਮੂਹਰੇ, ਉਹ ਬੜਾ ਚੌਧਰੀ ਬਣ ਕੇ ਬੈਠੀ ਆ। ਉਹ ਦੇਖ ਲਓ, ਲਾਇਆ ਦੋਨਾਂ ਨੂੰ ਪੂਰੀਆਂ ਵੇਲੋ। ਕਿਉਂ ਮਾਤਾ? ਮੈਂ ਕੈਮਰੇ ਸਾਹਮਣੇ ਕਹਿੰਦੀ, ਨਹੀਂ ਨਹੀਂ, ਪਹਿਲਾਂ ਦਬਕੇ ਮਾਰਦੀ, ਚਲੋ ਚਲੋ ਜਲਦੀ ਕਰੋ।
ਮੋਰੇ ਹੁਣ ਤੂੰ ਆਪਣੀ ਐਨੀਮੇਸ਼ਨ ਦੇਖ ਲੈ, ਐਨੀਮੇਸ਼ਨ ਦੇ ਵਿੱਚ ਹਨਾ।
ਬਾਈ ਜੀ, ਗਰਮੀ ਨੇ ਨਾ ਧੂ ਕੱਢੀ ਪਈ ਆ। ਹਵਾ ਚੱਲਦੀ ਆ ਪਰ ਸਾਡੇ ਮੂਹਰੇ ਆਹ ਵਾਲੀ ਕੋਠੀ ਨੇ ਭਾਈ ਹਵਾ ਸਾਰੀ ਰੋਕੀ ਹੋਈ ਆ ਤੇ ਬੁਰੇ ਹਾਲ ਆ। ਤੇ ਅੱਧਾ ਹਲੇ ਲੈਂਟਰ ਨਹੀਂ ਹੋਇਆ ਕਿਉਂਕਿ ਪਹਿਲਾਂ ਸਿੰਗਲ ਕੋਟ ਲੈ ਕੇ ਆਉਗੇ ਲੇਅਰ, ਫਿਰ ਇਧਰੋਂ ਕਲੀਅਰ ਕਰਦੇ ਉਧਰ ਨੂੰ ਜਾਣਾ ਆ ਤੇ ਵਾਹਵਾ ਟਾਈਮ ਲੱਗੂਗਾ। ਬੰਦੇ ਵੀ ਐਨ ਅੱਕੇ ਪਏ ਆ ਗਰਮੀ ਤੋਂ, ਵਾਰੀ ਵਾਰੀ ਜਾ ਕੇ ਹਵਾ ਲੈ ਰਹੇ ਆ ਤੇ ਨਾਲ ਨਾਲ ਕੰਮ ਚਲਾ ਰਹੇ ਆ। ਆਪਾਂ ਨਿਗਰਾਨੀ ਕਰ ਰਹੇ ਆ ਆਪਣਾ ਕੋਈ ਪੈਪ ਟੁੱਟੇ ਨਾ। ਸਿੰਗਲ ਲੇਅਰ ਪਵਾ ਕੇ ਫੇਰ ਆਪਾਂ ਜਾਵਾਂਗੇ ਪਿੰਡ ਵੱਲ ਨੂੰ ਤੇ ਹੋਰ ਕੰਮ ਕਾਰ ਜਿਹੜੇ ਕਰਨ ਵਾਲੇ ਉਹ ਕੀਤੇ ਜਾਣਗੇ। ਲੋ ਜੀ, ਆਹ ਰੇਹੜੀ ਵਾਲਾ ਬਾਈ ਦੇਖ ਲੈ ਕਿੰਨੀ ਜਾਨ ਨਾਲ ਲੈ ਕੇ ਆਉਂਦਾ ਆ। ਕਿੰਨੇ ਬਾਈ, ਕਿੰਨਾ ਵੇਟ ਹੋਣਾ ਰੇਹੜੀ ਦਾ? ਕੱਲੀ ਦਾ, ਕੱਲੀ ਟਰਾਲੀ ਦਾ ਕੁਆਂਟਲ ਤੋਂ ਉੱਪਰ ਆ। ਵਾਹ ਬਈ ਵਾਹ, ਕੁਆਂਟਲ ਤੋਂ ਉੱਪਰ ਵੇਟ ਕੱਲੀ ਟਰਾਲੀ ਦਾ ਆ। ਤੇ ਮਾਲ ਕਿੰਨਾ ਆਉਂਦਾ ਹੋਣਾ ਬਾਬਾ?
ਮਾਲ ਭਾਜੀ ਬੋਰੀ ਤੋਂ ਜ਼ਿਆਦਾ ਮਾਲ ਆਉਂਦਾ ਇਹਦੇ ਵਿੱਚ।
ਤੇ ਕੁਆਂਟਲ ਤੋਂ ਉੱਪਰ ਆ ਉਹ ਕਹਿੰਦਾ।
ਤੇ 30,000 ਦੀ ਰੇੜੀਆਂ।
ਬੱਲੇ ਬੱਲੇ, 30,000 ਦੀਆਂ ਦੋ ਰੇਹੜੀਆਂ ਆ।
30,000 ਦੀਆਂ ਰੇੜੀਆਂ ਦੋਵੇਂ ਹੀ।
ਤੇ ਦੋ ਆਹ ਦੇਖ ਲਓ, ਦੋ ਰੇਹੜੀਆਂ ਭਰਦੀਆਂ ਇੱਕ ਬਕਟ ਦੇ ਨਾਲ। ਤੇ ਉਹ ਦੇਖ ਲਓ ਜਾਨ ਉਹਦੀ ਲੱਗੀ ਪਈ ਪੂਰੀ ਬਾਈ ਦੀ। ਆਹ ਲਓ ਜੀ ਬਾਈ, ਮਿਹਨਤ ਨਾਲ ਪੈਸਾ ਕਮਾਉਣਾ ਬਹੁਤ ਔਖਾ ਹੈ ਨਾ, ਗੱਲਾਂ ਕਰਨੀਆਂ ਬਹੁਤ ਸੌਖੀਆਂ। ਕਿਉਂ ਸਾਗਰ ਸਾਹਿਬ? ਬਾਈ ਇਹਨੂੰ ਕਹਿੰਦੇ ਆ ਖੂਨ ਪਸੀਨੇ ਦੀ ਕਮਾਈ ਹੈ। ਤੇ ਬਾਈ ਜਦੋਂ ਹਨਾ ਘਰੇ ਕੰਮ ਕਰਾਉਂਦੇ ਹੁੰਦੇ ਆ, ਕੋਈ ਵੀ ਮਿਸਤਰੀ ਆਵੇ ਯਾਰ, ਉਹਨਾਂ ਪਿਆਰ ਨਾਲ ਬੋਲਿਆ ਕਰੋ ਬਾਈ, ਚਾਹ ਪਾਣੀ ਜ਼ਰੂਰ ਪਿਲਾਇਆ ਕਰੋ। ਦੇਖ ਲਓ ਕਿੰਨੀ ਮਿਹਨਤ ਕਰਦੇ ਆ ਬਾਈ ਹੁਣੀ ਹਨਾ। ਬਾਈ ਦੌੜ ਭੱਜ ਵਿੱਚ ਆਹ ਸੀਨ ਰਹਿ ਜਾਣਾ ਸੀ। ਬਾਈ ਹੁਣ ਸੀਮੈਂਟ ਹੋ ਗਿਆ ਖਤਮ ਤੇ ਪ੍ਰਸ਼ਾਦਾ ਛਕਣ ਲੱਗੇ ਹੋ ਆ। ਹਾਂਜੀ, ਓਕੇ ਆ। ਹਾਂਜੀ, ਆਵੇ ਕੁਛ ਹੋਰ? ਲੈ ਬਈ, ਛੋਲੇ ਪੂਰੀਆਂ ਦਾ ਲੰਗਰ ਨਾਲ ਪੁਦੀਨੇ ਵਾਲਾ ਦਹੀਂ, ਇਦਾਂ ਹੀ ਆ। ਕਿਆ ਬਾਤ ਹੈ।